ਇਕੱਠ ਰੱਦ ਕਰਨ ਦਾ ਨਾ ਨਾ ਕਰਨ ਦਾ ਮੇਨ ਕਾਰਨ ਇਹ ਰਿਹਾ ਵੀਰੇ ਵੀ ਇਸ ਤੋਂ ਬਾਅਦ ਇਹ ਝਾੜੂ ਨੌਜਵਾਨਾਂ ਨੂੰ ਫੜਨ ਲੱਗੂਗੀ। ਜਿਵੇਂ ਬੇਅੰਤ ਨੇ ਰਿਵਾਜ ਚਲਾਤਾ ਸੀ ਵੀ ਨੌਜਵਾਨੀ ਫੜ ਫੜ ਮਾਰੋ, ਜੇਲ੍ਹਾਂ ਸੁੱਟੋ, ਉਹੀ ਇਹਨਾਂ ਨੇ ਕੰਮ ਚਲਾਉਣਾ, ਕਿਉਂਕਿ ਇਹਨਾਂ ਨੇ ਵਾਅਦੇ ਲੋਕਾਂ ਨਾਲ ਬਾਹਲੇ ਕਰ ਲਏ, ਵਾਅਦਾ ਇੱਕ ਵੀ ਪੂਰਾ ਨਹੀਂ ਹੋ ਰਿਹਾ। ਹੁਣ ਇਹਨਾਂ ਨੇ ਆਹੀ ਖਾੜਾ ਚਲਾ ਦੇਣਾ ਵੀ ਨੌਜਵਾਨ ਫੜੋ, ਲੋਕ ਉਧਰ ਉਲਝਾ ਦਿਓ, ਵੀ ਅਸਲ ਮੁੱਦੇ ਤੇ ਨਾ ਰਹਿਣਾ। ਆਹ ਲੱਖਾਂ ਰੁਪਈਏ ਦਾ ਤੇਲ ਮੱਚ ਗਿਆ, ਕਿੱਡਾ ਵੱਡਾ ਇਕੱਠ ਹੋਇਆ, ਇੱਧਰ ਐਨਰਜੀ ਖਰਾਬ ਕਰਾਤੀ। ਨਹੀਂ ਇਹ ਕਿੱਥੇ ਸਾਰੇ ਲੋਕ ਉੱਥੇ ਜਾਣ ਨੂੰ ਤਿਆਰ ਸੀ, ਚੰਡੀਗੜ੍ਹ ਘੇਰਨ ਨੂੰ ਤਿਆਰ ਸੀ ਭਗਵੰਤ ਮਾਨ ਨੂੰ। ਸੌ ਤਰ੍ਹਾਂ ਦੇ ਮੁੱਦੇ ਪਏ ਆ ਸਾਡੇ, ਚਾਹੇ ਰਾਜਧਾਨੀ ਉਹ ਲੈ ਗਏ, ਪਾਣੀ ਸਾਡੇ ਗਏ, ਡੈਮ ਸਾਡੇ, ਸਾਡੇ ਪੱਲੇ ਕੀ ਰਹਿ ਗਿਆ ਯਾਰ ਬਾਈ? ਪੰਜਾਬੀ ਬੋਲਦੇ ਇਲਾਕੇ ਕੀ ਆ ਸਾਡੇ ਪੱਲੇ? ਸਾਰੇ ਤਾਂ ਸਾਡੇ ਅਧਿਕਾਰ ਖੋਹ ਕੇ ਲੈ ਗਏ ਅਗਲੇ, ਤੇ ਅਸੀਂ ਉਹ ਅਧਿਕਾਰਾਂ ਲਈ ਲੜਨਾ ਸੀ, ਇੱਧਰ ਸਾਡਾ ਸਮਾਂ ਗਾਲੀ ਜਾਂਦੇ ਆ।
ਨਹੀਂ, ਇੱਕ ਪਾਸੇ ਤਾਂ ਪੰਜਾਬ ਦੀ ਜਦੋਂ ਦਿੱਲੀ 'ਚ ਦਿੱਲੀ ਦਾ ਇਲੈਕਸ਼ਨ ਵਿਖਾ ਕੇ ਜਾਂ ਦਿੱਲੀ ਦਾ ਮਾਡਲ ਦਿਖਾ ਕੇ ਪੰਜਾਬ ਨੂੰ ਜਿੱਤਿਆ, ਹੁਣ ਪੰਜਾਬ ਤੇ ਦਿੱਲੀ ਨੂੰ ਦਿਖਾ ਕੇ ਜਿਹੜਾ ਹੁਣ ਗੁਜਰਾਤ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਤਾਂ ਕੋਈ ਲੱਗਦਾ ਕਿ ਪਹਿਲਾਂ ਪੰਜਾਬ ਸਾਂਭਣਾ ਚਾਹੀਦਾ ਸੀ ਫੇਰ ਗੁਜਰਾਤ ਵਾਲੇ ਪਾਸੇ ਤੁਰਦੇ?
ਦੁਨੀਆ ਦੇ ਸਾਰਿਆਂ ਨਾਲੋਂ ਵੱਡੇ ਗੱਪੀ ਸਾਬਤ ਹੋ ਗਏ, ਅਕਾਲੀ ਕਾਂਗਰਸ ਨਾਲੋਂ ਵੀ ਮਾੜੇ ਨਿਕਲ ਗਏ। ਅਕਾਲੀ ਕਾਂਗਰਸ ਉਹਨੂੰ ਨੈੱਟ ਤੇ ਬੋਲਣੋਂ ਨਹੀਂ ਰੋਕ ਸਕਦੀ ਹੈ, ਲੋਕਾਂ ਦੇ ਪੇਜਾਂ ਤੇ ਮਾਰ ਕੇ ਸਟ੍ਰਾਈਕ ਆ, ਲੋਕਾਂ ਦੇ ਪੇਜ ਵੀ ਬੰਦ ਕਰਾ ਰਹੇ ਆ। ਸੋਸ਼ਲ ਮੀਡੀਆ ਤੇ ਇੰਨਾ ਕਬਜ਼ਾ ਕਰ ਚੁੱਕੇ ਆ ਵੀ ਇਹਨੂੰ ਆਹ ਬੰਦੇ ਨੂੰ ਦੋ ਜਾਣੇ ਦੇਖਣਗੇ, ਇਹਨੂੰ ਲੱਖ ਜਾਣੇ ਦੇਖਣਗੇ। ਸੋਸ਼ਲ ਮੀਡੀਆ ਤੇ ਮਜ਼ਬੂਤ ਹੋ ਚੁੱਕਿਆ, ਕਰੋੜਾਂ ਰੁਪਏ ਲਾ ਕੇ ਗਰਾਊਂਡ ਤੇ ਇਸ ਟਾਈਮ ਡੇਢ ਸੌ ਧਰਨਾ ਚੱਲ ਰਿਹਾ। ਬੁਰੀ ਹਾਲਤ ਹੈ, ਸਰਕਾਰ ਛੇ ਮਹੀਨੇ ਹੀ ਪੈਟ ਗਈ। ਹਾਂ ਵੀਰੇ,
ਪਹਿਲਾਂ ਚਿੱਟੇ ਦਾ ਪਰਚਾ ਕੀਤਾ ਜਾਂਦਾ ਬਾਈ, ਫੇਰ ਕੈਂਸਲ ਕਰ ਦਿੱਤਾ, ਕਲੀਨ ਚਿੱਟ ਦੇ ਦਿੱਤੀ ਜਾਂਦੀ, ਕਿਵੇਂ ਦੇਖਦੇ ਹੋ?
ਤੇ ਕੀ
ਜਿਹੜਾ ਭਗਵੰਤ ਮਾਨ ਲੱਖੇ ਨੂੰ ਮਹੀਨਾ ਪਹਿਲਾਂ ਮਿਲਦਾਗਾ, ਫਿਰ ਉਹਦੇ ਲੱਖਾ ਚਿੱਟਾ ਵੇਚਦਾ ਸੀ, ਇਹਨੂੰ ਕਿਉਂ ਮਿਲਿਆ? ਚਿੱਟੇ ਦੇ ਵਪਾਰੀਆਂ ਨੂੰ ਕਿਉਂ ਮਿਲ ਰਿਹਾ ਭਗਵੰਤ ਮਾਨ? ਫਿਰ ਪੀਪੀ ਪਾਰਟੀ ਵੇਲੇ ਭਗਵੰਤ ਮਾਨ ਥੱਲੇ ਤਾੜੀਆਂ ਮਾਰਦਾ ਹੁੰਦਾ ਸੀ ਜਦੋਂ ਚਿੱਟੇ ਵਿਰੁੱਧ ਬੋਲਦਾ ਹੁੰਦਾ ਸੀ ਲੱਖਾ, ਇਕੱਠੇ ਰਹੇ ਆ ਲੱਖਾ ਤੇ ਭਗਵੰਤ। ਫਿਰ ਜੇ ਲੱਖਾ ਹੁਣ ਦਿਨਾਂ 'ਚ ਹੀ ਹੋ ਗਿਆ ਮਾੜਾ ਇੰਨਾ।
ਨਹੀਂ, ਕੀ ਕਾਰਨ ਕੀ ਆ ਫਿਰ ਲੱਖੇ ਨਾਲ ਲੱਖੇ ਦੀ ਆਵਾਜ਼ ਦਬਾਉਣੀ ਸੀ ਜਾਂ ਕੀ ਕਾਰਨ ਸੀ?
ਇਹਦੀ ਇਹ ਨੌਜਵਾਨ ਦਿਸਦਾ ਵੀ ਬਾਤ ਚੱਕਦਾ, ਇਹਦੇ ਪਿੱਛੇ ਹੋਰ ਵੀ ਨੌਜਵਾਨ ਆ, ਇਹਦੀ ਛਵੀ ਖਰਾਬ ਕਰ ਰਹੇ ਆ। ਵੱਧ ਤੋਂ ਵੱਧ ਐਂ ਲੱਗਦਾ ਵੀ ਇਹਦੀ ਛਵੀ ਖਰਾਬ ਕਰੀਏ ਤੇ ਇਹਨੂੰ ਇੰਨਾ ਮਾੜਾ ਵਜਾ ਦਈਏ ਵੀ ਜਿਹੜੇ ਮੁੱਦਿਆਂ ਲਈ ਬਾਤ ਚੱਕਦਾ ਉਹ ਹੀ ਮੁੱਦੇ 'ਚ ਇਹਨੂੰ ਬਦਨਾਮ ਕਰ ਦਈਏ।
ਇੱਕ ਉਹ ਵੀ ਚੀਜ਼ ਹੈ ਕਿ ਲੱਖੇ ਦਾ ਇੱਕ ਅਤੀਤ ਆ, ਲੱਖੇ ਦਾ ਜਿਹੜੇ ਉਹ ਅਤੀਤ ਆ, ਉਹ ਅਤੀਤ ਕਰਕੇ ਵੀ ਕਿਤੇ ਲੱਖੇ ਨੂੰ ਜਿਹੜਾ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਅਤੀਤ ਬਾਈ ਹਜੇ ਸੋਲਾਂ ਸਾਲ ਹੋ ਗਏ ਲੜੀ ਜਾਂਦੇ ਨੂੰ ਪੰਜਾਬ ਲਈ, ਹਜੇ ਅਤੀਤ ਨਿਕਲੇ ਨਹੀਂ, ਹਜੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ।
ਨਹੀਂ, ਗੱਲ ਲੋਕਾਂ ਦੀ ਨਹੀਂ, ਗੱਲ ਸਰਕਾਰਾਂ ਦੀ ਹੈ, ਗੱਲ ਏਜੰਸੀਆਂ ਦੀ ਹੈ।
ਆਓ ਸਰਕਾਰਾਂ ਨੇ ਤਾਂ ਬਹਾਨੇ ਹੀ ਭਾਲਣਾ। ਮੈਂ ਲੋਕਾਂ ਦੀ ਤਾਂ ਤਾਂ ਗੱਲ ਕਰ ਰਿਹਾਗਾ ਵੀ ਲੋਕਾਂ ਨੂੰ ਪਤਾ ਨਹੀਂ ਹਜੇ ਵੀ ਲੱਖਾ ਸੱਚਾ ਕਿ ਮਾੜਾ। ਜੇ ਸੱਚਾ ਗਾ ਫੇਰ ਹੀ ਲੋਕ ਪਹੁੰਚੇ ਆ। ਸਰਕਾਰਾਂ ਨੇ ਤਾਂ ਉਹਦਾ ਕੰਮ ਕਰੀ ਜਾਣਾ, ਸਰਕਾਰ ਤੇ ਤਾਂ ਸੜਦੀ ਨਹੀਂ ਮਰਨ ਤੇ ਇੱਕ ਖਹਿੜਾ ਵੀ ਇਹਦਾ ਗੈਂਗਸਟਰ ਹੀ ਕਹਿੰਦਾ ਚੱਲੀ ਜਾਣਗੇ ਯਾਰ। ਇਹਨਾਂ ਦਾ ਕੰਮ ਬੰਦੇ ਨੂੰ ਬਦਨਾਮ ਕਰਨੀ ਆ ਜਿਹੜਾ ਬੋਲੂਗਾ।
ਰੰਧਾਵੇ ਦਾ ਤਾਂ ਸੀਐਮ ਮਾਨ ਦੋਸਤ ਹੈ, ਉਹਨਾਂ ਨਾਲ ਗੱਲ ਨਹੀਂ ਹੋਈ ਜਿਸ ਤਰ੍ਹਾਂ
ਓ ਯਾਰ ਬਾਈ ਦੋਸਤ ਦਾ ਤੋਂ ਤਾਂ ਨਿੱਜੀ ਗੱਲਾਂ ਰਹਿ ਗਈਆਂ, ਅਸਲ ਤਾਂ ਜਦੋਂ ਤੁਹਾਡੇ ਤੇ ਪਰਚਾ ਐਡਾ ਸਿੱਟਤਾ ਉਦੋਂ ਫਿਰ ਤੁਸੀਂ ਕੀ ਕਰੋਗੇ? ਦੋਸਤ ਦੀ ਗੱਲ ਨਹੀਂ ਹੈਗੀ, ਦੋਸਤ ਤਾਂ ਸਾਰਿਆਂ ਦੇ ਆਪਣੇ ਆਪਸ ਵਿੱਚ ਨਿੱਜੀ ਸੰਬੰਧ ਨਹੀਂ। ਤੁਸੀਂ ਕਿਹੜੇ ਚੈਨਲ ਤੋਂ ਕਿਹੜੇ ਚੈਨਲ ਤੋਂ ਆਪਸ ਵਿੱਚ ਸੰਬੰਧ ਤਾਂ ਹੁੰਦੀ ਆ, ਗੱਲ ਉਹ ਸੰਬੰਧਾਂ ਦਾ ਨਹੀਂ ਅਸਲ। ਤੁਸੀਂ ਇਹ ਵੀ ਕਰ ਕੰਮ ਕੀ ਕਰ ਰਹੇ ਹੋ? ਜੇ ਅਸੀਂ ਨਿੱਜੀ ਸੰਬੰਧਾਂ 'ਚ ਉਲਝ ਕੇ ਰਹਿ ਗਏ ਫਿਰ ਤਾਂ ਭਗਵੰਤ ਮਾਨ ਨਾਲ ਗੱਲਬਾਤ ਕਰਾਂ, ਉਹਦੇ ਪੈਸੇ ਕਮਾਵਾਂ ਚਾਰ, ਫਿਰ ਮੈਂ ਇੱਥੇ ਕੀ ਲੈਣਾਗਾ?
ਨਹੀਂ, ਅਸਲ 'ਚ ਇੱਕ ਭਾਨੇ ਇੱਕ ਸੌਰੀ ਜਗਦੀਪ, ਇੱਕ ਗੱਲ ਇਹ ਵੀ ਹੈ ਕਿ ਸਰਕਾਰ ਬਣਨ ਵੇਲੇ ਕੁਝ ਹੋਰ ਵਿਖਾਇਆ ਗਿਆ, ਸਰਕਾਰ ਹਕੀਕਤ ਦੇ ਵਿੱਚ ਕਰ ਕੁਝ ਹੋਰ ਰਹੀ ਹੈ। ਤੇ ਕਿਹੜੇ ਬਦਲਾਅ ਦੀ ਅਸੀਂ ਗੱਲ ਕਰਦੇ ਹਾਂ? ਪੰਜਾਬ ਦੇ ਹਾਲਾਤ ਬਦਲਣਗੇ ਕਿਵੇਂ ਜੇ ਆਈ ਸਰਕਾਰਾਂ ਦੇ ਸਿਸਟਮ ਰਹੇ?
ਕੁਛ ਨਹੀਂ ਬਦਲਣਾ ਬਾਈ। ਮੈਂ ਤਾਂ ਅਕਾਲੀ ਕਾਂਗਰਸ ਨੂੰ ਕਹਿੰਦਾ ਹੁੰਦਾ ਸੀ ਪਰਿਵਾਰਵਾਦ ਕਰਦੇ ਆ, ਸਾਰਿਆਂ ਨਾਲੋਂ ਵੱਡਾ ਤਾਂ ਪਰਿਵਾਰਵਾਦ ਇਹ ਕਰ ਰਹੇ ਆ, ਕਿਉਂਕਿ ਹਰਸਿਮਰਤ ਜਿੱਤ ਕੇ ਸਿਕਿਉਰਿਟੀ ਲਈ ਫਿਰਦੀ ਸੀ, ਪ੍ਰਨੀਤ ਕੌਰ ਜਿੱਤ ਕੇ ਸਿਕਿਉਰਿਟੀ ਲਈ ਫਿਰਦੀ ਸੀ। ਇਹਨਾਂ ਦੇ ਮਾਣਯੋਗ ਇਹਨਾਂ ਦੇ ਘਰ ਵਾਲੀ ਜੀ, ਮਾਤਾ ਜੀ, ਉਹ ਸਾਰੇ ਉਹੀ ਸਿਕਿਉਰਿਟੀ ਲਈ ਫਿਰਦੇ, ਇਹਨਾਂ ਦੀ ਭੈਣ ਜੀ, ਉਹ ਜਿੱਤੇ ਨਹੀਂ ਕਰੇ ਨਹੀਂ, ਫਿਰ ਉਹਨਾਂ ਨਾਲ ਵੱਡਾ ਪਰਿਵਾਰਵਾਦ ਕਰ ਰਹੇ ਆ। ਹੂੰ
ਨਹੀਂ, ਫਿਰ ਬਦਲਾਅ ਪੰਜਾਬ ਜਾਊ ਕਿੱਧਰ ਨੂੰ? ਫਿਰ ਜਵਾਨੀ ਬਾਹਰਲੇ ਦੇਸ਼ਾਂ 'ਚ ਜਾਊ ਜਾਂ ਇੱਥੇ ਚਿੱਟੇ ਨਾਲ ਹੀ ਮਰਨਗੇ ਲੋਕ?
ਮੈਂ ਕਿਹੜਾ ਕਿਹੜਾ ਬਦਲਾਅ ਯਾਰ, ਖਤਮ ਹੋ ਗਿਆ ਛੇ ਮਹੀਨਿਆਂ 'ਚ ਪੰਜਾਬ। ਲੋਕ ਹੁਣ ਭੱਜੇ ਫਿਰਦੇ ਵੀ ਖੇਤਰੀ ਪਾਰਟੀ ਕਿਵੇਂ ਲਈਏ। ਇਹਨਾਂ ਨੇ ਤਾਂ ਖਤਮ ਕਰਤਾ, ਅਕਾਲੀ ਕਾਂਗਰਸ ਨੇ ਬਹੁਤ ਕੁੱਟੇ, ਹੁਣ ਇਹਨਾਂ ਨੇ ਤਾਂ ਭਾਈ ਸਾਹਿਬਾਂ ਨੇ ਛੇ ਮਹੀਨਿਆਂ 'ਚ ਹੀ ਰੰਗ ਦਿਖਾਤੇ। ਇਹਨਾਂ ਨੇ ਤਾਂ ਉਹਦੀਆਂ ਜ਼ਬਾਨਾਂ ਹੀ ਬੰਦ ਕਰਤੀਆਂ, ਉਹਦਾ ਗੁੱਸਾ ਵੀ ਨਿਕਲਣੋਂ ਉਠਾਤਾ, ਨੈੱਟ ਤੇ ਉਹ ਵੀ ਬੰਦ ਕਰਤਾ। ਹੁਣ ਪੱਲੇ ਕੱਖ ਨਹੀਂ, ਲੋਕਾਂ ਨੂੰ ਸੜਕਾਂ ਤੇ ਆਉਣਾ ਪਊ।
ਨਹੀਂ, ਹੁਣ ਪਰ ਹੱਲ ਕੀ ਆ? ਕਿਤੇ ਟਿਕਾ ਕਿਵੇਂ ਹੋਊ ਇਹਦਾ?
ਹੱਲ ਬਾ ਹੱਲ ਬਾਈ ਜੀ, ਸਾਡਾ ਤਾਂ ਹੱਲ ਹੀ ਇਹ ਰਹਿ ਗਿਆ, ਪੰਜਾਬੀਆਂ ਦੀ ਇੰਨੀ ਕਿਸਮਤ ਮਾੜੀ, ਸਾਡਾ ਤਾਂ ਧਰਨੇ ਹੱਲ ਆ। ਆਹ ਲਾ ਤਾਂ ਹੋਰ ਲਾ ਦਿਆਂ ਕਿਤੇ, ਧਰਨੇ ਹੱਲ ਆ, ਹੋਰ ਕੋਈ ਹੱਲ ਨਹੀਂ।
ਬਸ ਐਂ ਲੜੀ ਜਾਵਾਂਗੇ ਅਸੀਂ, ਸਾਡੇ ਜਵਾਕ ਬਾਹਰ ਤੁਰੇ ਜਾਣਗੇ, ਪੰਜਾਬ ਖਾਲੀ ਹੋ ਜਾਊਗਾ।
ਹੋ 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 ਬਾਈ, ਜਦੋਂ ਸਰਿਆਂ ਵੀ ਪਤਾ ਆ ਭਈਏ ਉੱਥੇ ਜਵਾਕ ਤਿੰਨ ਵੱਢ ਕੇ ਖਾ ਗਏ, ਤੁਹਾਨੂੰ ਪਤਾ ਹੀ ਆ ਲੁਧਿਆਣੇ। ਇਹਦਾ ਭਈਆਂ ਦੇ ਹੱਥ ਆ ਜਾਣਾ ਇਹਦਾ। ਪੰਜਾਬੀ ਦਾ ਵਿਚਾਰੇ ਇੰਨੇ ਇਹਨਾਂ ਨੇ ਨਮਰਦ ਕਰਤੇ ਆ, ਖੇਤੀ ਫੇਲ ਹੋ ਗਈ, ਸਾਰੇ ਪਾਸੋਂ ਚਿੱਟੇ ਨੇ ਮਾਰਤੇ, ਸਿਸਟਮ ਇੰਨਾ ਫੇਲ ਹੋ ਗਿਆ, ਕੱਲਾ ਕੱਲਾ ਜਵਾਕ ਰਹਿ ਗਿਆ। ਸਾਰੇ ਕਹਿੰਦੇ ਵੀ ਕੇਰਾਂ ਇੱਥੋਂ ਜਵਾਕ ਕੱਢ ਦਈਏ ਯਾਰ, ਇੱਥੇ ਕੋਈ ਲੜਨ ਵਾਲੇ ਨਹੀਂ ਰਹਿਣਾ। ਇੱਕ ਇਹ ਕੁੱਟੀ ਤੁਰੇ ਆਉਂਦਾ ਸਰਕਾਰ, ਇੱਕ ਸਾਡੇ ਹਾਲਾਤ ਇੰਨੇ ਮਾੜੇ ਹੋ ਗਏ, ਖੇਤੀ ਤੋਂ ਲੈ ਕੇ ਸਾਡਾ ਸਾਰਾ ਸੱਭਿਆਚਾਰ ਸਭ ਕੁਝ ਫੇਲ ਹੋ ਗਿਆ। ਹੁਣ ਅਸੀਂ ਕਰੀਏ ਕੀ?
ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ ਬਾਈ ਇਸ ਤੋਂ ਬਾਅਦ?
ਅਗਲੀ ਨਾਲ ਰਣਨੀਤੀ ਇਹ ਆ ਵੀ ਜਦੋਂ ਹੋਰ ਕਿਸੇ ਨੌਜਵਾਨ ਤੇ ਪਰਚਾ ਪਿਆ, ਐਂ ਧਰਨੇ ਚੱਲਣਗੇ। ਬਸ ਇਹ ਨੌਜਵਾਨਾਂ ਨੂੰ ਪੈ ਗਏ ਤੇ ਅਸੀਂ ਵੀ ਇੱਧਰੋਂ ਸਾਰੇ ਆ ਧਰਨੇ ਵਾਲੇ ਇਹਨਾਂ ਨੂੰ ਪੈ ਗਏ। ਅਸੀਂ ਹੁਣ ਧਰਨਿਆਂ 'ਤੇ ਹੀ ਰਹਿਣਾ, ਚੱਲਣ ਦੇ ਇਹਨਾਂ ਨੂੰ, ਪਾਉਣ ਦੇ ਹੋਰ ਨੌਜਵਾਨਾਂ ਦੇ ਪਰਚੇ।